ਆ ਯਾਰ ਪਿੰਡ ਜੋਗੇ ਹਨਾ, ਹੁਣ ਰਾਤ ਦੇ ਦਸ ਸਾਢੇ ਦਸ ਵਜੇ ਪਏ ਨੇ।
दस बजे जाने के तो कितने गया गाड़ी।
ਤੇ ਆਹ ਟਾਈਮ ਦੇਖ ਲਓ, ਟਾਈਮ ਦਿਖਾ, ਸਾਢੇ ਦਸ ਵਜੇ ਪਏ ਨੇ, ਦਸ ਵੱਜ ਕੇ ਸਤਾਈ ਮਿੰਟ ਹੋ ਗਏ।
ਸੱਤ ਵੱਜ ਕੇ ਸਤਾਈ ਮਿੰਟ, ਦਸ
मैं कल आऊंगा।
ਇਹ ਬੰਦੇ ਯਾਰ ਇੱਥੇ ਤਿੰਨ ਫਿਰਦੇ ਨੇ ਬਾਈ, ਠੀਕ ਆ। ਬੇਨਤੀ ਆ ਨਾ ਗੁਰੂ ਘਰ ਵਾਲਿਆਂ ਨੂੰ ਵੀ ਤੇ ਹੋਰ ਵੀ ਕਿਤੇ, ਇਹ ਬਾਅਦ ਚ ਇਹ ਬਣ ਜਾਂਦੇ ਨੇ ਪਾਗਲ, ਤੇ ਐਦੂ ਬਾਅਦ ਇਹਨਾਂ ਦਾ ਤੁਸੀਂ ਐਂ ਦੇਖ ਲਓ, ਇਹ ਪਾਗਲ ਬਣ ਜਾਂਦੇ ਨੇ। ਜੇ ਗੁਰੂ ਗ੍ਰੰਥ ਸਾਹਿਬ ਪਾੜਤਾ ਨਾ, ਫਿਰ ਇਹੀ ਕਹਿੰਦੇ ਨੇ ਵੀ ਇਹ ਪਾਗਲ ਨੇ ਹਨਾ। ਇਹ ਤਿੰਨ ਚਾਰ ਫਿਰਦੇ ਨੇ, ਜੇ ਰਾਤ ਨੂੰ ਕਿਸੇ ਦੇ ਘਰੇ ਵੜ ਗਏ ਜਾਂ ਇਹਨਾਂ ਨੂੰ ਕਿਸੇ ਨੇ ਵੱਢ ਕੇ ਸਿੱਟਤਾ, ਫਿਰ ਜ਼ਿੰਮੇਵਾਰ ਹੋਊ। ਪੁਲਿਸ ਨੂੰ ਫੜੇ ਨੂੰ ਕਿੰਨਾ ਚਿਰ ਹੋ, ਕਿੰਨੇ ਫੋਨ ਕਰੇ ਨੂੰ ਕਿੰਨਾ ਚਿਰ ਹੋ ਗਿਆ?
ਡੇਢ ਘੰਟੇ ਵਾਂਗੂ ਹੋ ਗਿਆ ਬਾਈ, ਸਾਢੇ ਨੌ ਵਜੇ ਦਾ ਫੜਿਆ ਹੋਇਆ।
ਸਾਢੇ ਨੌ ਵਜੇ ਦਾ ਫੜਿਆ ਹੋਇਆ ਬਾਈ, ਸਾਢੇ ਦਸ ਹੋ ਗਏ, ਇੱਕ ਘੰਟਾ ਹੋ ਗਿਆ ਪੁਲਿਸ ਨੂੰ ਫੋਨ, ਕੋਈ ਪ੍ਰਸ਼ਾਸਨ ਨਹੀਂ ਆਇਆ ਬਾਈ ਇੱਥੇ, ਠੀਕ ਹੈ।
ਘੰਟੇ ਵਾਂਗੂ ਮੰਨ ਕੇ ਚੱਲੋ ਬਾਈ। ਟਾਲੀ ਵਰਗ ਤੋਂ ਗਾਹਾਂ ਫੜਿਆ ਬਾਈ ਇਹ।
ਬਾਹਰ ਟਾਲੀ ਵਰਗ ਤੋਂ ਗਾਹਾਂ ਫੜਿਆ, ਜੋਗੇ ਪਿੰਡ ਫੜਿਆ।
ਥਾਣਾ ਪੈਂਦਾ ਜੋਗੇ।
ਤਿੰਨ ਜਾਣੇ ਨੇ ਇਹ ਤਕਰੀਬਨ, ਮਤਲਬ ਤਿੰਨ ਜਾਣੇ ਹੋ ਕਿ ਤਿੰਨ ਜਾਣੇ ਹੋ, ਕਿੰਨੇ ਜਾਣੇ ਹੋ, ਕਿੰਨੇ ਜਾਣੇ ਹੋ ਤੁਸੀਂ?
थाने में पकड़े तो मेरे को भगा दे।
ਕਿੰਨੇ ਆਦਮੀ ਇੱਥੇ?
ਕਿੰਨੇ?
ये एक आदमी हूँ, ये
ਇੱਕ ਹੋਰ ਤੇਰੇ ਨਾਲ ਦਾ
ਜਿਹੜਾ ਕਹਿੰਦਾ ਬੱਸ ਸਟੈਂਡ ਤੇ
ये जो आए।
ਉਹ ਵੀ ਇੱਥੇ ਹੀ ਹੈ।
हाँ जी,
ਹਾਂ, ਉਹ ਕਹਿੰਦਾ ਬਾਈ ਦੂਜਾ ਵੀ ਇਸੇ ਪਿੰਡ 'ਚ ਫਿਰਦਾ ਹੈ, ਅਸੀਂ ਦੂਜਾ ਵੀ ਲੱਭ ਰਹੇ ਹਾਂ, ਛੱਡਦੇ ਕਿਸੇ ਨੂੰ ਨਹੀਂ। ਪਰ ਬੇਨਤੀ ਆ ਬਾਈ ਬਣੇ, ਇਹਨਾਂ ਤੋਂ ਅਲਰਟ ਰਹੋ, ਕਿਸੇ ਦੇ ਘਰੇ ਨਾ ਵੜ ਜਾਣ ਜਾਂ ਗੁਰੂ ਘਰਾਂ 'ਚ ਨਾ ਵੜ ਜਾਣ, ਬਾਅਦ 'ਚ ਆਪਾਂ ਪਿੱਟੀ ਜਾਵਾਂਗੇ।
ਮੁਨਸ਼ੀ ਨੂੰ ਬਾਈ ਪੱਚੀ ਮਿੰਟ ਹੋ ਗਏ ਫੋਨ ਲਾਉਂਦੇ ਨੂੰ, ਮੁਨਸ਼ੀ ਨੇ ਚੱਕਿਆ ਨਹੀਂ ਬਾਈ ਫੋਨ।
ਪਿੰਡ ਕਿਹੜਾ ਬਈ ਇਹਨਾਂ ਦਾ?
ਦੇਖ ਲਓ, ਆ ਪਿਆ ਬਾਈ ਤਿੰਨ ਨੰਬਰ ਤੇ, ਮੁਨਸ਼ੀ ਨੂੰ
ਹਾਂ,
ਪਿੰਡ ਕਿਹੜਾ ਬਈ?
ਪੱਚੀ ਮਿੰਟ ਹੋ ਗਏ ਲਾਉਂਦੇ ਨੂੰ।
ਪਤਾ ਕੀ ਗੱਲ ਹੈ, ਮਗਰੋਂ ਬਾਈ ਪਿੱਟੀ ਜਾਵਾਂਗੇ ਗੁਰੂ ਘਰਾਂ ਬਾਈ ਬ- ਬੇਅਦਬੀ ਹੋ ਗਈ, ਫਲਾਨਾ ਹੋ ਗਿਆ। ਹੁਣ ਪਹਿਲਾਂ ਮੌਕਾ ਸਾਂਭ ਲਓ।
ਨਾ ਠੀਕ ਆ ਬਈ, ਇਹ ਤਾਂ ਗੱਲ ਆ।
ਅਸੀਂ ਪਿੰਡ 'ਚ ਦਿਨ ਰਾਤ ਤੁਰੇ ਫਿਰਦੇ ਆ ਨਾ, ਰਾਤਾਂ ਨੂੰ ਵੀ ਤੁਰੇ ਫਿਰਦੇ ਆ ਤੇ ਪਿੰਡ ਦੀ ਰਾਖੀ ਲਈ ਸਾਰੇ ਆ ਹੋਰ ਮੁੰਡੇ ਬਹੁਤ ਖੜੇ ਆ ਸਾਡੇ ਪਿੰਡ ਦੇ, ਸੂਝਵਾਨ ਭਰਾ ਵੀ ਖੜੇ ਨੇ। ਪਰ ਸਾਡਾ ਇਹੀ ਫੈਸਲਾ ਵੀ ਇਹਨੂੰ ਥਾਣੇ 'ਚ ਦੇ ਕੇ ਵੀ ਕੁਝ ਨਹੀਂ ਬਣਨਾ। ਇਹਦੀ ਚੰਗੀ ਪੱਧਰੀ ਦੇੜੀ ਆ ਬਾਈ, ਸਿੱਧੀ ਜੀ ਗੱਲ ਆ, ਖੱਲਿਆ ਪੂਰਾ ਧਰ ਕੇ।
ਫੇਰ ਵੀ ਨਹੀਂ ਵੜਦਾ ਇਹ।
ਚਾਲੀ ਮਿੰਟ ਕੁੱਟਿਆ ਬਾਈ, ਚਾਲੀ ਮਿੰਟ ਧਰ ਕੇ
ਹਾਂ ਹਾਂ,
मैं तो जा तो रहा हूँ।
ਪੂਰਾ।
ਮੈਂ ਤਾਂ ਹੁਣ ਆਇਆ, ਇਹ ਮੁੰਡੇ ਪਹਿਲਾਂ ਦੇ ਇਹਨਾਂ ਨੂੰ ਫੜੀ ਖੜੇ ਸੀਗੇ।
पढ़ना दे दो तो बोल रहा था,
ਅੱਜ ਤਾਂ
ਪਰ ਜੇ
ਕਿੱਥੇ ਤੇਰਾ ਪਰਨਾ ਹੁਣ?
ਬਾਈ ਸੀਰੇ ਨੂੰ ਫੋਨ ਲਾਇਆ ਬਾਈ, ਬਾਈ
पढ़ना यही है,
ਕਿਹੜਾ ਇਹ?
ਸਪੈਸ਼ਲ ਆ ਬਾਈ।
पढ़ना दे तो देखा मैंने।
ਹਾਂ, ਜੇ ਹਾਲਾਤ ਇਹੋ ਜਿਹੀ ਬਣੇ ਰਹੇ ਪੰਜਾਬ ਦੇ ਨਾ ਵੀ,
ਤੇ ਹੁਣ ਤੂੰ ਕਹਿੰਦਾ ਸੀ ਮੇਰਾ ਫੋਨ ਵੀ ਨਹੀਂ ਹੈ ਤੇ ਥਾਪੜੇ ਹੋਰ ਖਾਣੇ ਨੇ।
ਓਏ ਇੱਕ ਮਿੰਟ ਬੋਲੋ ਨਾ।
वो तो फोन तो था, फोन तो यही है यार,
ਉਹ ਬੋਲੋ ਨਾ ਕੋਈ ਨਾ, ਜੇ ਪੰਜਾਬ ਦੇ ਹਾਲਾਤ ਇਹੋ ਜਿਹੀ ਬਣੇ ਰਹੇ
ਆ ਦੇ
ये जो बच रहा है
ਤਾਂ ਫਿਰ ਸ਼ਾਇਦ ਤੁਹਾਨੂੰ ਪਤਾ ਹੈ।
ਵੀਰੇ, ਫੋਨ ਆ ਮੇਰਾ, ਕਹਿੰਦਾ ਮੇਰਾ ਆਹ ਫੋਨ ਕਿਹਦਾ ਗਾ?
मेरा है।
ਦੇਵਾਂ ਤੈਨੂੰ ਫੋਨ?
ਬਾਈ ਸਾਡੇ ਗੱਲ, ਮੇਰੀ ਗੱਲ ਸੁਣ ਬਾਈ,
हाँ।
ਫੋਨ ਦੇਵਾਂ?
ਦੋ ਬੰਦੇ ਨੇ ਇਹ, ਓਏ ਬਿਮਾਰੀ ਨਾ ਓਏ, ਓਏ ਦੋ ਬੰਦੇ ਨੇ ਬਾਈ ਸਾਡੇ,
ਓਏ ਓਏ
ਵੀਡੀਓ।
ਓਏ ਵੀਡੀਓ ਬਣੀ ਦੀ ਆ ਬਾਈ। ਦੋ ਬੰਦੇ ਨੇ ਇਹ ਆਪਣੇ ਪਿੰਡ 'ਚ, ਠੀਕ ਹੈ। ਇੱਕ ਤਾਂ ਨੰਗਾ ਸੀ ਦੀ ਸ਼ਰਟ ਲਾਈ ਆਪਾਂ।